ਰਣਜੀਤ ਬਾਵਾ ਤੇ ਕੰਵਰ ਗਰੇਵਾਲ ਦੇ ਘਰ ਚੱਲੀ 40 ਘੰਟਿਆਂ ਨੌਨ ਸਟਾਪ ਰੇਡ। ਰੇਡ ਤੋਂ ਬਾਅਦ ਰਣਜੀਤ ਬਾਵਾ ਦੀ ਮਾਤਾ ਆਈ ਕੈਮਰੇ ਸਾਹਮਣੇ, ਕਿਹਾ ਮੇਰੇ ਪੁੱਤ ਨੂੰ ਸੱਚ ਬੋਲਣ ਦਾ ਮਿਲਿਆ ਹੈ ਮੁੱਲ।
ਬੋਲਿਆ ਉਹਨੂੰ ਸੱਚ ਦਾ ਮੁੱਲ ਮਿਲ ਗਿਆ। ਮੈਂ ਬਹੁਤਾ ਨਹੀਂ ਕੁਝ ਕਹਿ ਸਕਦੀ, ਗਰੀਬ ਲੋਕ ਹੀ, ਸਾਡੇ ਘਰੋਂ ਕੁਝ ਨਹੀਂ ਨਿਕਲਿਆ।
Live Punjabi TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। 40 ਘੰਟਿਆਂ ਤੱਕ ਰਣਜੀਤ ਬਾਵਾ ਤੇ ਕੰਵਰ ਗਰੇਵਾਲ ਦੇ ਘਰ ਰੇਡ ਚੱਲੀ ਹੈ। ਨੌਨ ਸਟਾਪ ਰੇਡ ਤੋਂ ਬਾਅਦ ਰਣਜੀਤ ਬਾਵਾ ਦੀ ਮਾਤਾ ਕੈਮਰੇ ਸਾਹਮਣੇ ਆਏ ਨੇ ਅਤੇ ਉਹਨਾਂ ਦਾ ਪਹਿਲਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਅਸੀਂ ਗਰੀਬ ਲੋਕ ਹਾਂ ਅਤੇ ਸਾਡੇ ਘਰੋਂ ਅਧਿਕਾਰੀਆਂ ਨੂੰ ਕੁਝ ਵੀ ਬਰਾਮਦ ਨਹੀਂ ਹੋਇਆ। ਉਹਨਾਂ ਕਿਹਾ ਕਿ ਮੇਰੇ ਪੁੱਤ ਰਣਜੀਤ ਬਾਵਾ ਨੂੰ ਸੱਚ ਬੋਲਣ ਦਾ ਮੁੱਲ ਮਿਲਿਆ ਹੈ। ਕਿਹਾ ਕਿ ਗੀਤਾਂ ਦੇ ਵਿੱਚ ਅਕਸਰ ਹੀ ਬੇਬਾਕੀ ਦੇ ਨਾਲ ਮੇਰਾ ਪੁੱਤ ਗਾਉਂਦਾ ਹੈ, ਲਿਖਦਾ ਹੈ ਅਤੇ ਕਈ ਮੁੱਦਿਆਂ ਨੂੰ ਉਸ ਦੇ ਵੱਲੋਂ ਚੁੱਕਿਆ ਜਾਂਦਾ ਹੈ। ਇਸ ਕਰਕੇ ਘਰ ਤੇ ਰੇਡ ਹੋਈ ਹੈ, ਪਰ ਅਧਿਕਾਰੀਆਂ ਨੂੰ ਸਾਡੇ ਘਰੋਂ ਕੁਝ ਵੀ ਹੱਥ ਨਹੀਂ ਲੱਗਾ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ ਰਣਜੀਤ ਬਾਵਾ ਤੇ ਕੰਵਰ ਗਰੇਵਾਲ ਦੇ ਘਰ ਦੀ, ਜਿੱਥੇ 40 ਘੰਟਿਆਂ ਨੌਨ ਸਟਾਪ ਰੇਡ ਵੀ ਹੋਈ ਹੈ। ਅਤੇ ਦੱਸ ਦਈਏ ਕਿ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਇਨਕਮ ਟੈਕਸ ਦੇ ਅਧਿਕਾਰੀਆਂ ਵੱਲੋਂ ਪ੍ਰਾਪਰਟੀ ਦੇ ਕੁਝ ਦਸਤਾਵੇਜ਼ ਜਿਹੜੇ ਸੀ ਉਹ ਬਰਾਮਦ ਕੀਤੇ ਗਏ ਨੇ ਤੇ ਇਸ ਦੇ ਨਾਲ ਹੀ ਕੁਝ ਹੋਰ ਵੀ ਘਰ ਦੇ ਵਿੱਚੋਂ ਸਮਾਨ ਜਿਹੜਾ ਸੀ ਉਹਨਾਂ ਦੇ ਵੱਲੋਂ ਬਰਾਮਦ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਨਕਮ ਟੈਕਸ ਦੇ ਵੱਲੋਂ ਰਣਜੀਤ ਬਾਵਾ ਦੇ ਵਕੀਲਾਂ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਜਿਹੜੀ ਸੀਗੀ ਉਹ ਨਹੀਂ ਦਿੱਤੀ ਗਈ। ਸੋਮਵਾਰ ਤੜਕੇ ਸਵੇਰੇ ਇਹ ਰੇਡ ਹੋਈ ਸੀ ਅਤੇ ਇਹ ਵੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀਗੀਆਂ ਕਿ ਇਹ ਰੇਡ ਇਸ ਕਰਕੇ ਹੋਈ ਹੈ ਕਿਉਂਕਿ ਰਣਜੀਤ ਬਾਵਾ ਤੇ ਕੰਵਰ ਗਰੇਵਾਲ ਦੇ ਵੱਲੋਂ ਕਿਸਾਨੀ ਅੰਦੋਲਨ ਦੇ ਵਿੱਚ ਆਪਣਾ ਸਹਿਯੋਗ ਪਾਇਆ ਗਿਆ ਸੀ, ਉਹਨਾਂ ਦੇ ਵੱਲੋਂ ਸਮਰਥਨ ਦਿੱਤਾ ਗਿਆ ਸੀ। ਤਾਂ ਇਸ ਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਕੰਵਰ ਗਰੇਵਾਲ ਤੇ ਰਣਜੀਤ ਬਾਵਾ ਅਕਸਰ ਹੀ ਪੰਜਾਬ ਦੇ ਮੁੱਦਿਆਂ ਨੂੰ ਆਪਣੇ ਗੀਤਾਂ ਦੇ ਜ਼ਰੀਏ ਬੜੀ ਹੀ ਬੇਬਾਕੀ ਦੇ ਨਾਲ ਪੇਸ਼ ਕਰਦੇ ਰਹੇ ਨੇ ਅਤੇ ਕਿਸਾਨੀ ਅੰਦੋਲਨ ਦੇ ਵਿੱਚ ਵੀ ਦੋਵੇਂ ਹੀ ਕਾਫੀ ਜ਼ਿਆਦਾ ਐਕਟਿਵ ਦੇਖਣ ਨੂੰ ਮਿਲੇ ਸੀ। ਤਾਂ ਪਹਿਲਾਂ ਤੁਹਾਨੂੰ ਬਿਆਨ ਸੁਣਾਉਂਦੇ ਹਾਂ ਰਣਜੀਤ ਬਾਵਾ ਦੀ ਮਾਤਾ ਦਾ ਕਿ ਕਿਸ ਤਰੀਕੇ ਦੇ ਨਾਲ ਉਹ ਕੈਮਰੇ ਸਾਹਮਣੇ ਆ ਕੇ ਬੋਲੇ ਨੇ ਕਿ ਮੇਰੇ ਪੁੱਤ ਨੂੰ ਅੱਜ ਸੱਚ ਬੋਲਣ ਦਾ ਮੁੱਲ ਮਿਲ ਗਿਆ ਹੈ।
ਬੋਲਿਆ ਉਹਨੂੰ ਸੱਚ ਦਾ ਮੁੱਲ ਮਿਲ ਗਿਆ। ਮੈਂ ਬਹੁਤਾ ਨਹੀਂ ਕੁਝ ਕਹਿ ਸਕਦੀ, ਗਰੀਬ ਲੋਕ ਹੀ, ਸਾਡੇ ਘਰੋਂ ਕੁਝ ਨਹੀਂ ਨਿਕਲਿਆ ਤੇ 2 ਦਿਨ ਹੋਇਆ ਸਾਨੂੰ ਅੰਦਰ ਤਾੜਿਆਂ ਨੂੰ, ਅਸੀਂ ਕੋਈ ਚਾਹ ਪਾਣੀ ਨਹੀਂ ਉਹ ਜਿਹਾ ਪੀਤਾ। ਰੇਡ ਇਸੇ ਲਈ ਪਾਈ ਗਈ, ਉਹ ਸੱਚ ਗੀਤ ਸੱਚ ਬੋਲਦਾ, ਗਾਣੇ ਸੱਚ ਬੋਲਦਾ, ਦੁਨੀਆ ਨਾਲ ਗੱਲਾਂ ਸੱਚੀਆਂ ਕਰਦਾ, ਉਹਨੂੰ ਸੱਚ ਦਾ ਮੁੱਲ ਮਿਲ ਗਿਆ, ਹੋਰ ਕੁਝ ਨਹੀਂ।
ਤਾਂ ਦੱਸ ਦਈਏ ਕਿ ਇਨਕਮ ਟੈਕਸ ਦੇ ਵੱਲੋਂ ਜਿੱਥੇ ਪ੍ਰਾਪਰਟੀ ਦੇ ਦਸਤਾਵੇਜ਼ ਬਰਾਮਦ ਕੀਤੇ ਗਏ ਨੇ ਤੇ ਇਸ ਦੇ ਨਾਲ ਹੀ ਹੋਰ ਵੀ ਸਮਾਨ ਜਿਹੜਾ ਉਹ ਰਣਜੀਤ ਬਾਵਾ ਤੇ ਨਾਲ ਹੀ ਕੰਵਰ ਗਰੇਵਾਲ ਦੇ ਘਰੋਂ ਬਰਾਮਦ ਕੀਤਾ ਗਿਆ ਹੈ। ਹਾਲਾਂਕਿ ਇਹ ਸਮਾਨ ਹੋਰ ਕੀ ਕੁਝ ਜਿਹੜਾ ਹੈ ਉਹ ਬਰਾਮਦ ਕੀਤਾ ਗਿਆ ਹੈ, ਇਸ ਦੀ ਸਪਸ਼ਟ ਜਾਣਕਾਰੀ ਕਿਸੇ ਵੀ ਅਧਿਕਾਰੀ ਦੇ ਵੱਲੋਂ ਨਹੀਂ ਦਿੱਤੀ ਗਈ। ਇੱਥੋਂ ਤੱਕ ਕਿ ਰਣਜੀਤ ਬਾਵਾ ਦੇ ਵਕੀਲਾਂ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਜਿਹੜੀ ਸੀਗੀ ਉਹ ਨਹੀਂ ਮਿਲੀ। ਹਾਲਾਂਕਿ ਕੋਈ ਵੀ ਬਿਆਨ ਜਿਹੜਾ ਨਾ ਹੀ ਉਹਨਾਂ ਦੀ ਟੀਮ ਦੇ ਵੱਲੋਂ ਫਿਲਹਾਲ ਜਾਰੀ ਕੀਤਾ ਗਿਆ ਹੈ। ਸਿਰਫ ਇੱਕੋ ਹੀ ਬਿਆਨ ਆਇਆ ਸੀ ਜੋ ਕਿ ਅਸੀਂ ਕੁਝ ਸਮਾਂ ਪਹਿਲਾਂ ਤੁਹਾਨੂੰ ਸੁਣਾਇਆ ਹੈ। ਤੇ ਇਸ ਦੇ ਨਾਲ ਹੀ ਹੋਰ ਕੀ ਕੁਝ ਜਾਣਕਾਰੀ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆਉਂਦੀ ਹੈ, ਇਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਫਿਲਹਾਲ ਮੋਹਾਲੀ ਵਾਲੇ ਘਰ ਦੇ ਵਿੱਚ ਇਹ ਰੇਡ ਹੋਈ ਹੈ। ਮੋਹਾਲੀ ਦੇ 69 ਸੈਕਟਰ ਦੇ ਵਿੱਚ ਇਹ ਰੇਡ ਜਿਹੜੀ ਉਹ ਚੱਲ ਰਹੀ ਸੀ। ਹਾਲਾਂਕਿ ਰਣਜੀਤ ਬਾਵਾ ਦੇ 4 ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਬਟਾਲਾ ਵਾਲੇ ਘਰ ਨੂੰ, ਬਟਾਲਾ ਦੇ ਨਾਲ ਲੱਗਦੇ ਪਿੰਡ ਬਟਾਲਾ ਗ੍ਰੰਥੀਆਂ ਨੂੰ ਅਤੇ ਇਸ ਦੇ ਨਾਲ ਹੀ ਚੰਡੀਗੜ੍ਹ ਦੇ ਉਹਨਾਂ ਦੇ ਦਫ਼ਤਰ ਨੂੰ ਤੇ ਮੋਹਾਲੀ ਵਾਲੇ ਘਰ ਨੂੰ। ਇਸ ਦੇ ਨਾਲ ਹੀ ਹੁਣ ਮੋਹਾਲੀ ਵਾਲੇ ਘਰ ਦੇ ਵਿੱਚ ਕੰਵਰ ਗਰੇਵਾਲ ਤੇ ਰਣਜੀਤ ਬਾਵਾ ਦੇ ਰੇਡ ਜਿਹੜੀ ਸੀਗੀ ਉਹ ਜਾਰੀ ਸੀ। ਦਸਤਾਵੇਜ਼ ਜਿਹੜੇ ਨੇ ਉਹ ਅਧਿਕਾਰੀਆਂ ਨੇ ਬਰਾਮਦ ਕਰ ਲਏ ਨੇ। ਨਾਲ ਹੀ ਹੋਰ ਕੀ ਕੁਝ ਸਮਾਨ ਬਰਾਮਦ ਕੀਤਾ ਹੈ, ਇਸ ਦੀ ਸਪਸ਼ਟ ਜਾਣਕਾਰੀ ਹੁਣ ਤੱਕ ਸਾਹਮਣੇ ਨਹੀਂ ਆਈ ਹੈ। ਫਿਲਹਾਲ ਵੱਡੀਆਂ ਖਬਰਾਂ ਦੇ ਲਈ ਦੇਖਦੇ ਰਹੋ live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।